ਬੱਚਿਆਂ ਦਾ ਡਾਕਟਰ ਹੈ ਜੀ?
ਬੱਚਿਆਂ ਦੇ ਡਾਕਟਰ ਕੋਈ ਨਹੀਂ ਹੈਗੇ sir for the time being। ਉਹਦੇ ਬਾਰੇ ਸਿਵਲ ਸਰਜਨ ਸਾਹਿਬ ਨੂੰ ਮੇਲ ਕਰ ਦਿੱਤੀ ਗਈ ਹੈ ਚਿੱਠੀ। ਬੱਚਿਆਂ ਦੇ ਵੀ ਹੈ ਨਹੀਂ ਤੇ ਸਰਜੀਕਲ ਸਪੈਸ਼ਲਿਸਟ ਵੀ ਸਾਡੇ ਕੋਲ ਹੈ ਨਹੀਂ, ਕਿਉਂਕਿ ਉਹ ਮੈਟਰਨਿਟੀ ਲੀਵ ਤੇ, ਉਹਨਾਂ ਦੇ ਵੀ ਬੇਟਾ ਹੋਇਆ, ਉਹ ਮੈਟਰਨਿਟੀ ਲੀਵ ਤੇ ਜਾ ਚੁੱਕੇ ਹੈ।
ਅੱਖ, ਨੱਕ, ਕੰਨ, ਗਲੇ ਦਾ ਡਾਕਟਰ?
ਅੱਖ ਦਾ ਤਾਂ ਮੈਂ ਹੀ ਹਾਂ ਚਲੋ, ਤੇ ਕੰਨ, ਨੱਕ, ਗਲੇ ਦੇ ਜਿਹੜੇ ਆ ਉਹ ਨਹੀਂ ਹੈਗੇ ਜੀ, ਉਹ ਲੰਬੇ ਸਮੇਂ ਤੋਂ ਨਹੀਂ ਹੈ ਉਹ। ਆਨਲਾਈਨ ਤੇ ਇਦਾਂ ਵਾ, ਪਹਿਲਾਂ ਤਾਂ ਪੇਸ਼ੈਂਟ ਦੀ ਪਰਚੀ ਆਨਲਾਈਨ ਬਣਦੀ ਹੈ ਉਹ 'ਚ ਜਿੱਦਾਂ ਚਲੋ ਹੱਥ ਨਾਲ ਬਣੇ ਦਾ ਉਹਦਾ ਥੋੜਾ ਸਮਾਂ ਟਾਈਮ ਘੱਟ ਲੱਗਦਾ, ਆਨਲਾਈਨ ਥੋੜਾ ਜਿਹਾ ਜ਼ਿਆਦਾ ਲੱਗਦਾ, ਕਈ ਵਾਰ ਜ਼ਿਆਦਾ ਲੱਗਦਾ, ਕਈ ਵਾਰ ਨਾਰਮਲ ਲੱਗਦਾ, ਕੋਈ ਨੈਟ ਤੇ ਡਿਪੈਂਡ ਹੋ ਗਏ ਅਸੀਂ, ਹੱਥ ਤੇ ਡਿਪੈਂਡ ਨਹੀਂ ਰਹੇ, ਨੈਟ ਤੇ ਡਿਪੈਂਡ ਰਹਿ ਗਏ।
ਜੀ।
ਤੇ ਇੱਕ ਸਟਾਫ ਜਿਹੜੀ ਮਾਰਨਿੰਗ ਹੈ, ਇੱਕ ਈਵਨਿੰਗ ਹੈ, ਇੱਕ ਨਾਈਟ ਹੈ, ਇੱਕ ਨਾਈਟ ਰੈਸਟ ਹੈ, ਇੱਕ ਸਟਾਫ ਨੂੰ ਹੀ ਸਾਰੇ ਪਾਸੇ ਦੇਖਣਾ ਪੈਂਦਾ।
ਡਾਕਟਰ ਸਾਹਿਬ, ਇੱਕ ਸਟਾਫ ਜੇ ਰਾਤ ਦੀ ਗੱਲ ਕਰੀਏ, ਰਾਤ ਨੂੰ ਵੀ ਇੱਕ ਡਾਕਟਰ ਤੇ ਇੱਕ ਸਟਾਫ ਨਰਸ ਹੁੰਦੀ ਹੈ।
ਬਹੁਤ ਮੁਸ਼ਕਿਲ ਹੈ ਜੀ, ਵੈਸੇ ਮੁਸ਼ਕਿਲ ਤਾਂ ਹੈ ਸਰ।
ਮੁਸ਼ਕਿਲ ਹੈ ਜੀ।
ਇਹਦੇ ਬਾਰੇ ਸਰ ਅਸੀਂ ਸੀਐਸ ਨੂੰ ਜਿਹੜੀ ਹੈ ਮੇਲ ਕਰ ਦਿੱਤੀ।
ਇੱਕ ਵਾਰ ਫੇਰ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਕਿੰਨੇ ਡਾਕਟਰਾਂ ਦੀ ਇੱਥੇ ਹਸਪਤਾਲ ਦੇ ਵਿੱਚ ਹੋਰ ਲੋੜ ਆ, ਜਿਹੜੀ ਸਰਕਾਰ ਤੱਕ ਗੱਲ ਪਹੁੰਚੇ?
ਹਾਂਜੀ, ਦੇਖੋ, ਸਾਡੇ ਕੋਲ ਸਪੈਸ਼ਲਿਸਟ ਡਾਕਟਰ ਜਿਹੜੇ ਹੈ ਨਾ, ਉਹ ਵਿਚਾਰੇ ਨਾਲ ਨਾਲ ਐਮਰਜੈਂਸੀ ਡਿਊਟੀਆਂ ਕਰਦੇ। ਸਾਡੇ ਕੋਲ ਐਮ.ਬੀ.ਬੀ.ਐਸ. ਡਾਕਟਰ ਜਿਹੜੇ ਮੇਨ ਐਮਰਜੈਂਸੀ ਡਿਊਟੀ ਕਰਦੇ, ਉਹ ਸਿਰਫ ਦੋ ਹੈ ਇਸ ਟਾਈਮ।
ਨਵੇਂ ਹਸਪਤਾਲ ਦੀ ਹੋਰ ਗੱਲ ਕਰਾਂਗੇ, ਜਿਹੜਾ ਨਵਾਂ ਹਸਪਤਾਲ ਬਣਿਆ ਹੈ।
ਹਾਂਜੀ ਸਰ।
ਉੱਥੇ ਕਿੰਨਾ ਸਟਾਫ ਹੈ?
ਉੱਥੇ ਵੀ ਸਰ ਸਾਡੇ ਕੋਲ ਸਟਾਫ ਦੀ ਤਾਂ ਉੱਥੇ ਸਟਾਫ ਦੀ ਰਿਕੁਆਇਰਮੈਂਟ ਉੱਥੇ ਦੀ ਵੀ ਆ ਚੁੱਕੀ ਹੈ, ਉਹ ਵੀ ਪਾ ਚੁੱਕੇ ਹਾਂ। ਸਾਨੂੰ ਉੱਥੇ ਚਾਰ ਸਟਾਫ ਨਰਸਾਂ ਚਾਹੀਦੀਆਂ, ਚਾਰ ਵਾਰਡ ਅਟੈਂਡੈਂਟ ਚਾਹੀਦੇ ਮਿਨੀਮਮ, ਘੱਟ ਤੋਂ ਘੱਟ। ਉਸ ਤੋਂ ਬਾਅਦ ਸਾਨੂੰ ਮਤਲਬ ਸਵੀਪਰ ਵੀ ਉੱਥੇ ਅਲੱਗ ਚਾਹੀਦੇ ਆ, ਮਤਲਬ ਇਹ ਉਹ
ਸਿਵਲ ਹਸਪਤਾਲ ਨਕੋਦਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਡਾਕਟਰਾਂ ਦੀ ਘਾਟ ਆ, ਡਾਕਟਰ ਬਹੁਤ ਘੱਟ ਨੇ, ਸਟਾਫ ਨਰਸਾਂ ਦੀ ਕਮੀ ਆ ਔਰ ਜਿਹੜਾ ਫੋਰਥ ਕਲਾਸ ਸਟਾਫ ਉਹਦੀ ਬਹੁਤ ਕਮੀ ਆ, ਡਾਕਟਰਾਂ ਦੀ ਕਮੀ ਆ। ਇੱਕ ਆਨਲਾਈਨ ਕੰਮ ਹੋਇਆ ਆ, ਜਿਹੜਾ ਮਰੀਜ਼ ਆ ਪਹਿਲੇ ਉਹਨੂੰ ਇੱਕ ਪਰਚੀ ਆਪਣੀ ਆਨਲਾਈਨ ਕਟਾਣੀ ਪੈਂਦੀ ਆ, ਉਸ ਤੋਂ ਬਾਅਦ ਜਿਹੜਾ ਮਰੀਜ਼ ਆ ਉਹ ਡਾਕਟਰ ਦੇ ਕੋਲ ਜਾਂਦਾ ਆ, ਡਾਕਟਰ ਉਹਨੂੰ ਮੈਡੀਸਨ ਲਿਖ ਕੇ ਦਿੰਦਾ ਆ, ਉਸ ਨੂੰ ਫਿਰ 19 ਨੰਬਰ ਕਮਰੇ ਦੇ ਵਿੱਚ ਜਿਹੜੀ ਆ ਆਨਲਾਈਨ ਪਰਚੀ ਕਰਾਉਣੀ ਪੈਂਦੀ ਆ, ਉਸ ਤੋਂ ਬਾਅਦ ਚੌਥੀ ਜਗ੍ਹਾ ਜਾ ਕੇ ਉਸ ਨੂੰ ਦਵਾਈ ਮਿਲਦੀ ਆ। ਇਸ ਦੇ ਵਿੱਚ ਡਾਕਟਰਾਂ ਦਾ ਵੀ ਬਹੁਤ ਸਾਰਾ ਟਾਈਮ ਜਿਹੜਾ ਖਰਾਬ ਹੁੰਦਾ। ਤੁਹਾਨੂੰ ਲੈ ਚੱਲਦੇ ਹਾਂ ਸਿਵਲ ਹਸਪਤਾਲ ਦੇ ਅੰਦਰ ਔਰ ਜਿਹੜੇ ਇੱਥੋਂ ਐਸਐਮਓ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਅੰਦਰ ਦੀ ਕੰਡੀਸ਼ਨ ਤੁਹਾਨੂੰ ਦਿਖਾਲਾਂਗੇ।
ਨਕੋਦਰ ਦੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹੈ ਇਸ ਵਕਤ ਏਕਤਾ ਲਹਿਰ ਦੀ ਟੀਮ, ਜਿੱਥੇ ਕਿ ਦੱਸ ਦਈਏ ਜਿਹੜੇ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਐਸਐਮਓ ਸੰਜੀਵ ਕੁਮਾਰ ਇੱਥੋਂ ਰਿਜ਼ਾਈਨ ਦੇ ਰਹੇ ਨੇ। ਉਹਨਾਂ ਦੀ ਜਗ੍ਹਾ ਜਿਹੜਾ ਚਾਰਜ ਹੈ ਰਜਨੀਸ਼, ਡਾਕਟਰ ਰਜਨੀਸ਼, ਜੋ ਕਿ ਅੱਖਾਂ ਦੇ ਸਪੈਸ਼ਲਿਸਟ ਨੇ, ਉਹਨਾਂ ਦੇ ਕੋਲ ਚਾਰਜ ਆ। ਕੁਝ ਗੱਲਬਾਤ ਕਰਾਂਗੇ। ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਵਾਗਤ ਹੈ ਤੁਹਾਡਾ ਏਕਤਾ ਲਹਿਰ।
Thank you ਜੀ, ਸੋ ਨਾਈਸ of you, thank
sir, ਸਭ ਤੋਂ ਪਹਿਲੇ ਦੱਸਣਾ ਜੀ, ਡਾਕਟਰ ਸੰਜੀਵ ਕੁਮਾਰ ਇੱਥੋਂ ਰਿਜ਼ਾਈਨ ਦੇ ਰਹੇ ਨੇ।
ਹਾਂਜੀ ਸਰ, ਉਹਨਾਂ ਦੇ 6 ਮਹੀਨੇ ਪਹਿਲਾਂ ਰਿਜ਼ਾਈਨ ਦਿੱਤਾ ਸੀਗਾ, ਉਹਨਾਂ ਦਾ 29/7 ਨੂੰ ਉਹਨਾਂ ਦਾ ਅਪਰੂਵਲ ਆ ਗਈ ਸੀ।
ਜੀ। ਤਾਂ ਸਰ, ਹਸਪਤਾਲ ਦੇ ਵਿੱਚ ਇਸ ਵਕਤ ਕਿੰਨੇ ਡਾਕਟਰ ਹੈ?
ਹਸਪਤਾਲ 'ਚ ਦੋ ਤਾਂ ਐਮ.ਬੀ.ਬੀ.ਐਸ. ਡਾਕਟਰ ਹੈ ਜੀ, ਤੇ ਉਸ ਤੋਂ ਬਾਅਦ ਇੱਕ ਹੱਡੀਆਂ ਦੇ ਡਾਕਟਰ ਹੈ, ਇੱਕ ਮੈਡੀਕਲ ਸਪੈਸ਼ਲਿਸਟ ਡਾਕਟਰ ਹੈ, ਗਾਇਨੀ ਵਾਲੇ ਹੈ। ਗਾਇਨੀ ਵਾਲਿਆਂ ਦੀ 4 ਦਿਨ ਡਿਊਟੀ ਜਲੰਧਰ ਲੱਗੀ ਹੋਈ ਹੈ, 2 ਦਿਨ ਇੱਥੇ ਹੈ। ਅਨਸਥੀਸੀਆ ਦੇ ਡਾਕਟਰ ਹੈ, ਇੱਕ ਅਨਸਥੀਸੀਆ ਡਾਕਟਰ ਹੈ, ਉਹਨਾਂ ਦੀ ਵੀ ਚਾਈਲਡ ਕੇਅਰ ਲੀਵ ਅੱਜ ਤੋਂ ਸਟਾਰਟ ਹੋ ਗਈ ਹੈ।
ਕੋਈ ਬੱਚਿਆਂ ਦਾ ਡਾਕਟਰ ਹੈ ਜੀ?
ਬੱਚਿਆਂ ਦੇ ਡਾਕਟਰ ਕੋਈ ਨਹੀਂ ਹੈਗੇ ਸਰ ਫॉर the timing. ਉਹਦੇ ਬਾਰੇ ਸਿਵਲ ਸਰਜਨ ਸਾਹਿਬ ਨੂੰ ਮੇਲ ਕਰ ਦਿੱਤੀ ਗਈ ਹੈ ਚਿੱਠੀ ਕਿ ਬੱਚਿਆਂ ਦੇ ਵੀ ਹੈ ਨਹੀਂ ਤੇ ਸਰਜੀਕਲ ਸਪੈਸ਼ਲਿਸਟ ਵੀ ਸਾਡੇ ਕੋਲ ਹੈ ਨਹੀਂ, ਕਿਉਂਕਿ ਉਹ ਮੈਟਰਨਿਟੀ ਲੀਵ ਤੇ, ਉਹਨਾਂ ਦੇ ਵੀ ਬੇਟਾ ਹੋਇਆ, ਉਹ ਮੈਟਰਨਿਟੀ ਲੀਵ ਤੇ ਜਾ ਚੁੱਕੇ ਹੈ।
ਕੋਈ ਅੱਖ, ਨੱਕ, ਕੰਨ, ਗਲੇ ਦਾ ਡਾਕਟਰ ਹੈ?
ਅੱਖ ਦਾ ਤਾਂ ਮੈਂ ਹੀ ਹਾਂ ਚਲੋ, ਤੇ ਕੰਨ, ਨੱਕ, ਗਲੇ ਦੇ ਜਿਹੜੇ ਆ ਉਹ ਨਹੀਂ ਹੈਗੇ ਜੀ, ਉਹ ਲੰਬੇ ਸਮੇਂ ਤੋਂ ਨਹੀਂ ਹੈ ਉਹ।
ਸਰ, ਅੱਜ ਸਾਡੀ ਟੀਮ ਨੇ ਜੋ ਦੌਰਾ ਕੀਤਾ, ਸਿਰਫ ਦੋ ਡਾਕਟਰ ਹੈ, ਡਾਕਟਰ ਜਸਵੀਰ ਜੀ ਬੈਠੇ ਜੀ, ਡਾਕਟਰ ਜਗਦੀਪ ਬੈਠੇ ਜੀ ਜਾਂ ਤੁਸੀਂ ਜੀ।
ਠੀਕ ਹੈ, thank you.
ਠੀਕ ਹੈ ਜੀ।
ਹਾਂਜੀ।
ਇੱਕ ਰਸ਼ ਬਹੁਤ ਹੈ, ਇੱਕ ਨਵਾਂ ਜਿਹੜਾ ਸਿਸਟਮ ਸ਼ੁਰੂ ਕੀਤਾ ਆਨਲਾਈਨ ਦਾ।
ਹਾਂਜੀ, ਹਾਂਜੀ।
ਉੱਥੋਂ ਕਿੱਥੋਂ ਕਿੱਥੋਂ ਯਾਨੀ ਮਰੀਜ਼ ਕਰਨਾ ਪੈਂਦਾ, ਜਿੱਦਾਂ ਪਹਿਲੇ ਪਰਚੀ ਤੋਂ?
ਆਨਲਾਈਨ ਤੇ ਇਦਾਂ ਮੈਂ ਪਹਿਲੇ ਤਾਂ ਪੇਸ਼ੈਂਟ ਦੀ ਪਰਚੀ ਆਨਲਾਈਨ ਬਣਦੀ ਹੈ।
ਜੀ।
ਉਹ 'ਚ ਜਿੱਦਾਂ ਚਲੋ ਹੱਥ ਨਾਲ ਬਣੇ ਦਾ ਉਹਦਾ ਥੋੜਾ ਸਮਾਂ ਟਾਈਮ ਘੱਟ ਲੱਗਦਾ, ਆਨਲਾਈਨ ਥੋੜਾ ਜਿਹਾ ਜ਼ਿਆਦਾ ਲੱਗਦਾ, ਕਈ ਵਾਰ ਜ਼ਿਆਦਾ ਲੱਗਦਾ, ਕਈ ਵਾਰ ਨਾਰਮਲ ਲੱਗਦਾ, ਕੋਈ ਨੈਟ ਤੇ ਡਿਪੈਂਡ ਹੋ ਗਏ ਅਸੀਂ, ਹੱਥ ਤੇ ਡਿਪੈਂਡ ਨਹੀਂ ਰਹੇ, ਨੈਟ ਤੇ ਡਿਪੈਂਡ ਰਹਿ ਗਏ। ਉਸ ਤੋਂ ਬਾਅਦ ਪਰਚੀ ਜਿਹੜੀ ਹੈ ਸਾਡੇ ਕੋਲ ਡਾਕਟਰ ਕੋਲ ਜਦੋਂ ਆਉਂਦੀ ਹੈ, ਡਾਕਟਰ ਨੇ ਪਹਿਲਾਂ ਅਸੀਂ ਪਰਚੀ ਸਿੱਧੀ ਪ੍ਰੈਸਕ੍ਰਾਈਬ ਕਰ ਦਿੰਦੇ ਸੀਗੇ, ਹੁਣ ਉਹਨੂੰ ਪ੍ਰੈਸਕ੍ਰਾਈਬ ਕਰਨ ਦੇ ਨਾਲ ਨਾਲ ਸਾਨੂੰ ਆਨਲਾਈਨ ਚੜ੍ਹਾਉਣੀ ਪੈਂਦੀ ਹੈ। ਜਦੋਂ ਆਨਲਾਈਨ ਚੜ੍ਹਾਉਂਦੇ ਹਾਂ ਤੇ ਫਿਰ ਉਹ ਫਾਰਮਾਸਿਸਟ ਦੇ ਟੈਬ 'ਚ ਜਾਂਦੀ ਹੈ, ਉੱਥੇ ਫਾਰਮਾਸਿਸਟ ਜਿਹੜਾ ਵਾ ਉਹਨੂੰ ਆਨਲਾਈਨ ਦੇਖ ਕੇ ਦਵਾਈ ਦਿੰਦਾ ਹੈ।
ਪਹਿਲੇ ਜਿਹੜੀ ਪਰਚੀ ਬਣਾਵੇ ਮਰੀਜ਼, ਉਸ ਤੋਂ ਬਾਅਦ ਡਾਕਟਰ ਕੋਲ ਜਾਵੇ, ਡਾਕਟਰ ਤੋਂ ਬਾਅਦ ਆਨਲਾਈਨ ਕਰਾਉਣੀ ਹੈ, ਆਨਲਾਈਨ ਤੋਂ ਬਾਅਦ ਮੈਡੀਸਨ।
ਨਹੀਂ, ਉਹਦੇ 'ਚ ਵੈਸੇ ਪ੍ਰੋਸੀਜਰ ਤਾਂ ਸਾਰਾ ਉਦਾਂ ਦਾ ਹੀ ਹੈ, ਪਹਿਲੇ ਪਰਚੀ ਬਣਾਉਣੀ, ਫਿਰ ਡਾਕਟਰ ਕੋਲ ਜਾਣਾ, ਫਿਰ ਦਵਾਈ ਲੈਣੀ।
ਦਵਾਈ ਲੈਣੀ।
ਪ੍ਰੋਸੀਜਰ ਤਾਂ ਆਲਮੋਸਟ ਸਾਰਾ ਉਹੀ ਹੈ, ਪਰ ਉਹਦੇ 'ਚ ਸਿਰਫ ਸਾਨੂੰ ਸਾਰਿਆਂ ਨੂੰ ਆਨਲਾਈਨ ਕਰਨਾ ਪੈਂਦਾ ਵਾ।
ਪਰ ਸਰ, ਇਹਦੇ ਨਾਲ ਪਰੇਸ਼ਾਨੀ ਜਿਹੜੀ ਮਰੀਜ਼ਾਂ ਪਰੇਸ਼ਾਨੀ।
ਪਰੇਸ਼ਾਨੀ ਤਾਂ ਥੋੜੀ ਜਿਹੀ ਇਹਦੇ 'ਚ ਟਾਈਮ ਦੀ, ਜਦੋਂ ਨੈਟ ਤੇ ਡਿਪੈਂਡੈਂਟ ਹੋ ਗਏ ਤੇ ਨੈਟ ਦੀ ਪੋਜੀਸ਼ਨ ਤੇ ਡਿਪੈਂਡ ਕਰਨਾ ਪਏਗਾ।
ਨੈਟ ਦੀ।
ਥੋੜਾ ਜਿਹਾ ਮਤਲਬ ਵਿੱਚ ਜਿੱਦਾਂ ਜਿਹੜਾ ਅਸੀਂ ਇੱਕ ਪੇਸ਼ੈਂਟ ਜਿਹੜਾ ਵਾ ਉਹਨੂੰ ਜਿਹੜਾ ਟਾਈਮ ਦਿੰਦੇ ਸੀ, ਥੋੜਾ ਜ਼ਿਆਦਾ ਲੱਗਦਾ ਉਹਦੇ 'ਚ।
ਇੱਕ ਸਰ ਦੱਸੋ ਸਾਨੂੰ, ਅੱਜ ਐਮਰਜੈਂਸੀ 'ਚ ਕਿਹਦੀ ਡਿਊਟੀ ਹੈ ਡਾਕਟਰ ਦੀ?
ਅੱਜ ਐਮਰਜੈਂਸੀ ਡਾਕਟਰ ਜਸਦੀਪ ਹੈ, ਸਾਹਮਣੇ 13 ਨੰਬਰ 'ਚ ਬੈਠੇ ਆ।
ਜਸਦੀਪ, 13 ਨੰਬਰ ਵਿੱਚ ਵੀ ਐਮਰਜੈਂਸੀ ਵੀ, ਦੋ ਦੋ ਜਣੇ ਕਿਸ ਤਰ੍ਹਾਂ ਹੋਊਗਾ?
ਦੋ ਤੋਂ ਦੋ ਜਗ੍ਹਾ ਨਾ ਕਹੋ ਸਰ, ਸੌਰੀ, ਉਹ ਚਾਰ ਜਗ੍ਹਾ ਤੇ ਹੈ।
ਜੀ।
ਉਹਦਾ ਆਪਣੀ ਓਪੀਡੀ ਵੀ ਉਹਨਾਂ ਦੀ ਬਹੁਤ ਜ਼ਰੂਰੀ, ਜਿਹੜੀ ਕਿ ਉਹਨਾਂ ਦੀ ਘੱਟ ਤੋਂ ਘੱਟ 150-200 ਦੀ ਓਪੀਡੀ ਤੁਸੀਂ ਦੇਖਿਆ ਰਸ਼ ਬਹੁਤ ਹੈ। ਉਸ ਤੋਂ ਬਾਅਦ ਐਮਰਜੈਂਸੀ ਜਦੋਂ ਕਾਲ ਆ ਜਾਏਗੀ, ਉੱਥੇ ਕਲਾਸ 4 ਬੈਠਾ ਸਟਾਫ ਬੈਠੇ ਜਾਂ ਕਲਾਸ 4 ਬੈਠਾ ਰਹਿੰਦਾ ਸਟਾਫ ਵੀ ਉੱਥੇ, ਕਿਉਂਕਿ ਸਟਾਫ ਵੀ ਸਾਡੇ ਕੋਲ ਇੱਕੋ ਹੀ ਹੈ, ਉਹ ਵਾਰਡ 'ਚ ਵੀ ਉਹੀ ਹੈ, ਐਮਰਜੈਂਸੀ 'ਚ ਵੀ ਉਹੀ ਹੈ ਤੇ ਐਮਸੀਐਚ ਸੈਂਟਰ 'ਚ ਵੀ ਕਈ ਵਾਰੀ ਉਹਨਾਂ ਨੂੰ
ਜਾਣੀ ਇੱਕੋ ਹੀ ਸਟਾਫ ਤੁਹਾਡਾ ਕੰਮ ਕਰ ਰਿਹਾ ਸਾਰੇ ਜਗ੍ਹਾ ਤੇ?
ਅੱਜ ਸਾਡੇ ਕੋਲ ਚਾਰ ਸਟਾਫਾਂ ਜਿਹੜੀਆਂ ਵਾ ਇੱਧਰਲੇ ਪਾਸੇ ਹੈ, ਇੱਕ ਸਟਾਫ ਐਮਸੀਐਚ ਹੈ। ਜਿਹੜੀ ਇੱਕ ਸਟਾਫ ਐਮਸੀਐਚ ਹੈ, ਉਹ ਆਪਰੇਸ਼ਨ ਥੀਏਟਰ 'ਚ ਜ਼ਿਆਦਾਤਰ ਕਰਾਉਣਾ ਪੈਂਦਾ ਉਹਨਾਂ ਨੂੰ। ਤੇ ਇੱਕ ਸਟਾਫ ਜਿਹੜੀ ਮਾਰਨਿੰਗ ਹੈ, ਇੱਕ ਈਵਨਿੰਗ ਹੈ, ਇੱਕ ਨਾਈਟ ਹੈ, ਇੱਕ ਨਾਈਟ ਰੈਸਟ ਹੈ। ਇੱਕ ਸਟਾਫ ਨੂੰ ਹੀ ਸਾਰੇ ਪਾਸੇ ਦੇਖਣਾ ਪੈਂਦਾ।
ਡਾਕਟਰ ਸਾਹਿਬ, ਇੱਕ ਸਟਾਫ ਜੇ ਰਾਤ ਦੀ ਗੱਲ ਕਰੀਏ, ਰਾਤ ਨੂੰ ਵੀ ਇੱਕ ਡਾਕਟਰ ਤੇ ਇੱਕ ਸਟਾਫ ਨਰਸ ਹੁੰਦੀ ਹੈ।
ਬਹੁਤ ਮੁਸ਼ਕਿਲ ਹੈ ਜੀ, ਵੈਸੇ ਮੁਸ਼ਕਿਲ ਤਾਂ ਹੈ ਸਰ।
ਮੁਸ਼ਕਿਲ ਹੈ ਜੀ।
ਇਹਦੇ ਬਾਰੇ ਅਸੀਂ ਸੀਐਸਆਰ ਨੂੰ ਜਿਹੜੀ ਹੈ ਮੇਲ ਕਰ ਦਿੱਤੀ ਰਿਕੁਐਸਟ ਸਰ।
ਸਰ, ਹਸਪੀਟਲ ਦੇ ਵਿੱਚ ਕੋਈ ਵੀ ਯਾਨੀ ਕਿ ਸਿਕਿਉਰਿਟੀ ਦਾ ਸਿਸਟਮ ਵੀ ਨਹੀਂ, ਸਿਕਿਉਰਿਟੀ ਵੀ ਨਹੀਂ ਕੋਈ?
ਸਿਕਿਉਰਿਟੀ ਦਾ ਤਾਂ ਸਰ ਨਹੀਂ ਹੈਗਾ। ਆਪਣੇ ਜੋ ਕਲਾਸ 4 ਵਿਚਾਰੇ ਜਿੰਨਾ ਕੁ ਵੀ ਆਪਣਾ ਵੀ ਕੰਮ ਕਰ ਸਕਦੇ, ਨਾਲ ਨਾਲ ਥੋੜ੍ਹੀ ਬਹੁਤੀ ਦੇਖ ਸਕਦੇ ਹੋ, ਪਰ ਉਹ ਸਿਕਿਉਰਿਟੀ ਅਲੱਗ ਚਾਹੀਦੀ ਹੈ, ਪੁਲਿਸ ਦੀ ਚਾਹੀਦੀ ਜ਼ਰੂਰ ਉਹ ਤੇ।
ਇੱਕ ਸਰ, ਇੱਕ ਹੋਰ ਬਹੁਤ ਜ਼ਰੂਰੀ ਗੱਲ ਤੁਹਾਡੇ ਨਾਲ ਕਰਨਾ ਚਾਹਾਂਗੇ, ਜਿਹੜੇ ਇੱਕ ਨਸ਼ਾ ਰੋਕੂ ਦਵਾਈ ਆ ਲੈਣ ਆਉਂਦੇ ਆ, ਉਹ ਤਕਰੀਬਨ ਸਾਰਾ ਦਿਨ ਇੱਥੇ ਹੀ ਰਹਿੰਦੇ ਆ ਤੇ ਕੱਲ੍ਹ ਵੀ ਅਸੀਂ ਦੇਖਿਆ ਸੀ।
ਬਿਲਕੁਲ ਠੀਕ ਹੈ ਸਰ, ਉਹਦੇ ਬਾਰੇ ਦੋ ਦੋ ਵਾਰੀ ਮੈਂ ਐਸੇ ਤੁਸੀਂ ਵੀ ਗੱਲ ਕੀਤੀ ਰੈਦਰ ਤਾਂ thank you ਤੁਹਾਡਾ, ਤੁਸੀਂ ਮਤਲਬ ਇਸ ਗੱਲ ਨੂੰ ਇਨੀਸ਼ੀਏਟ ਕਰਦੇ ਪਏ ਹੋ, ਬਹੁਤ ਅੱਛੀ ਗੱਲ ਹੈ, ਬਹੁਤ ਹੀ ਵਧੀਆ ਗੱਲ ਹੈ। ਮਤਲਬ ਸਾਡੇ ਲਈ ਤੁਸੀਂ ਇੰਨਾ ਸੋਚਦੇ ਪਏ ਕਿ ਸਾਡੀ ਉਹ ਸਾਰੇ ਉਹਨਾਂ ਨੇ ਸਾਰਿਆਂ ਦੀ ਸਿਕਿਉਰਿਟੀ, ਈਵਨ ਡਾਕਟਰ ਦੀ ਵੀ ਸਿਕਿਉਰਿਟੀ। ਸਾਡੇ ਡਾਕਟਰ ਸ਼ਿਵਾਨੀ ਬਾਂਸਲ ਸੀਗੇ ਇੱਥੇ, ਤੁਹਾਨੂੰ ਪਤਾ, ਉਹਨਾਂ ਦਾ ਮਤਲਬ ਪਰਸ ਹੀ ਚੱਕ ਕੇ ਲੈ ਗਏ ਸੀਗੇ। ਚਲੋ ਪਰਸ ਮਿਲਿਆ, ਫਿਰ ਕੋਈ ਕਈ ਚੀਜ਼ਾਂ ਵਿਚਾਰੀ ਜ਼ਰੂਰੀ ਨਹੀਂ ਮਿਲੀਆਂ। ਮਤਲਬ ਈਵਨ ਡਾਕਟਰ ਦੀ ਵੀ ਸਾਡੇ ਕੋਲ ਸਿਕਿਉਰਿਟੀ ਨਹੀਂ ਹੈ, ਕਿਉਂਕਿ ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਬੰਦੇ ਆ, ਉਹ ਕਈ ਵਾਰ ਦਵਾਈ ਖਾ ਕੇ ਇੱਧਰ ਉੱਧਰ ਘੁੰਮਦੇ ਰਹਿੰਦੇ ਆ ਤੇ ਉਹ ਸਾਨੂੰ ਪਹਿਚਾਣ ਵੀ ਨਹੀਂ ਹੁੰਦੀ ਕਿ ਵੀ ਅਸੀਂ ਕਿਸੇ ਨੂੰ ਵੀ ਕਹੀਏ ਵੀ ਤੂੰ ਦਵਾਈ ਖਾਂਦਾ ਵਾ, ਤੂੰ ਕਿਉਂ ਘੁੰਮਦਾ ਵਾ। ਉਹ ਸਾਡੇ ਵੀ ਕਈ ਵਾਰੀ ਐਵੇਂ ਹੀ, ਮਤਲਬ ਪੁਲਿਸ ਦਾ ਕਿਹਾ ਹੋਰ ਹੈ ਗੱਲ, ਸਾਡਾ ਕਿਹਾ ਇੱਕ ਕਾਮਨ ਬੰਦੇ ਦਾ, ਸਾਨੂੰ ਥੋੜ੍ਹਾ ਜਿਹਾ ਇਹ ਵੀ ਲੱਗਦਾ ਕਿ ਉਹ ਗੁੱਸਾ ਨਾ ਕਰ ਜਾਵੇ, ਡਰ ਵੀ ਲੱਗਦਾ।
ਕਨਫਰਮ ਕਰਦੇ ਇਹਦੇ ਬਾਰੇ?
ਹਾਂਜੀ, ਐਸਐਚਓ ਸਾਹਿਬ ਨੂੰ ਮੈਂ ਖੁਦ ਹੀ, ਤੁਸੀਂ ਵੀ ਫੋਨ ਕੀਤਾ, ਮੈਂ ਵੀ ਦੋ ਵਾਰੀ ਫੋਨ ਕੀਤਾ, ਅੱਜ ਵੀ ਕੀਤਾ ਕਿ ਸਾਨੂੰ ਇਹ ਰੈਗੂਲਰ ਰੈਦਰ ਅਸੀਂ, ਮੈਂ ਤਾਂ ਹੁਣ ਜੇ ਨਹੀਂ ਹੋਰ ਮੇਰੀ ਮੂੰਹ ਜ਼ਬਾਨੀ ਗੱਲ ਨਾਲ ਨਹੀਂ ਗੱਲ ਬਣੀ ਤੇ ਚਿੱਠੀ ਪਹਿਲਾਂ ਵੀ ਕੱਢੀਆਂ, ਚਿੱਠੀ ਇੱਕ ਤਾਜ਼ੀ ਵੀ ਕੱਢ ਦੇਵਾਂਗੇ।
ਸਰ, ਇੱਕ ਵਾਰ ਫੇਰ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਕਿੰਨੇ ਡਾਕਟਰਾਂ ਦੀ ਇੱਥੇ ਹਸਪਤਾਲ ਦੇ ਵਿੱਚ ਹੋਰ ਲੋੜ ਆ, ਜਿਹੜੀ ਸਰਕਾਰ ਤੱਕ ਗੱਲ ਪਹੁੰਚੇ?
ਹਾਂਜੀ, ਦੇਖੋ, ਸਾਡੇ ਕੋਲ ਸਪੈਸ਼ਲਿਸਟ ਡਾਕਟਰ ਜਿਹੜੇ ਹੈ ਨਾ, ਉਹ ਵਿਚਾਰੇ ਨਾਲ ਨਾਲ ਐਮਰਜੈਂਸੀ ਡਿਊਟੀਆਂ ਕਰਦੇ। ਸਾਡੇ ਕੋਲ ਐਮਬੀਬੀਐਸ ਡਾਕਟਰ ਜਿਹੜੇ ਮੇਨ ਐਮਰਜੈਂਸੀ ਡਿਊਟੀ ਕਰਦੇ, ਉਹ ਸਿਰਫ ਦੋ ਹੈ ਇਸ ਟਾਈਮ। ਤੇ ਉਹਦੇ ਬਾਰੇ ਅਸੀਂ ਕਿਹਾ ਵੀ ਸਾਨੂੰ ਦੋ ਡਾਕਟਰ ਤਾਂ ਵੈਸੇ ਚਾਹੀਦੇ, ਕਿਉਂਕਿ ਕਈ ਵਾਰੀ ਮਹਿਤਪੁਰ ਵੀ ਬੰਦ ਹੋ ਜਾਂਦਾ, ਸ਼ਾਹਕੋਟ ਵੀ ਬੰਦ ਹੋ ਜਾਂਦਾ ਇੱਧਰ ਸ਼ਾਮ ਨੂੰ ਕਈ ਵਾਰੀ, ਸ਼ਾਮ ਨੂੰ ਕਈ ਵਾਰੀ ਵਿੱਚ ਨਹੀਂ ਵੀ ਹੁੰਦਾ, ਵਿੱਚ ਹੁੰਦਾ ਵੀ ਹੈ। ਤੇ ਦੋ ਸਾਨੂੰ ਰੈਫਰਡ ਇਨ ਬਹੁਤ ਆ ਕੇਸਿਸ, ਕਿਉਂਕਿ ਥੋੜ੍ਹਾ ਜਿਹਾ ਇਹ ਸਬ ਡਿਵੀਜ਼ਨਲ ਹਸਪੀਟਲ ਹੈ, ਉਹਨੂੰ ਵੱਡਾ ਹਸਪੀਟਲ ਮੰਨਦੇ ਆ, ਇੱਥੇ ਰੈਫਰਡ ਇਨ ਬਹੁਤ ਹੈ।
ਡਾਕਟਰ ਸਾਹਿਬ, ਰੋਕਣਾ ਚਾਹਾਂਗੇ, ਡਾਕਟਰ ਸੰਜੀਵ ਦੇ ਜਾਣ ਦੇ ਨਾਲ, ਜਿਹੜੇ ਇੱਥੇ ਦੇ ਐਸਐਮਓ ਸੀ, ਉਹਨਾਂ ਦੇ ਜਾਣ ਦੇ ਨਾਲ ਬੱਚਿਆਂ ਨੂੰ ਵੀ ਬਹੁਤ ਪਰੇਸ਼ਾਨੀ ਹੋ ਰਹੀ ਹੈ।
ਹਾਂਜੀ, ਡਾਕਟਰ ਸੰਜੀਵ ਬਹੁਤ ਬਹੁਤ ਅੱਛੇ ਇੱਕ ਬੱਚਿਆਂ ਦੇ ਡਾਕਟਰ ਸੀਗੇ, ਬਹੁਤ ਮਤਲਬ ਅੱਛੀ ਤਰ੍ਹਾਂ ਡਾਕਟਰਸ ਦੇ ਨੂੰ, ਬੱਚਿਆਂ ਨੂੰ ਦੇਖਦੇ ਸੀ ਨਾ, ਐਸਐਮਓ ਵੀ ਸੀਗੇ ਤੇ ਬਹੁਤ ਸਾਰਾ ਅੱਛਾ ਕੰਮ ਕਰ ਲੈਂਦੇ ਸੀ, ਨਾਲ ਇੰਨੀ ਓਪੀਡੀ
ਕੀ ਕਾਰਨ ਹੋਇਆ ਜਿਹੜਾ ਸਾਡੇ
ਸਰ, ਉਹ ਉਹਨਾਂ ਦੇ ਪਰਸਨਲ ਕਾਰਨ ਤਾਂ ਮਤਲਬ, ਸੌਰੀ ਟੂ ਸੇ।
ਚਲੋ, ਇਹ ਸਾਨੂੰ ਇਹ ਦੱਸ ਦਿਓ ਕਿਹੜੇ ਕਿਹੜੇ ਡਾਕਟਰ ਦੀ ਇੱਥੇ ਲੋੜ ਹੈਗੀ ਇਸ ਵਕਤ?
ਇੱਥੇ ਸਰ ਸਾਡੇ ਕੋਲ ਇੱਕ ਤਾਂ ਜਨਰਲ ਸਰਜਨ ਦਾ ਅਸੀਂ ਲਿਖ ਕੇ ਭੇਜਤਾ ਕਿ ਸਾਡੇ ਕੋਲ ਜਨਰਲ ਸਰਜਨ ਜਿਹੜੇ ਹੈ, ਉਹ ਮੈਟਰਨਿਟੀ ਲੀਵ ਤੇ ਚਲੇ ਗਏ, 6 ਮਹੀਨੇ ਨਹੀਂ ਆਣਾ, ਸਰਜਰੀ ਦੇ ਕੇਸਿਸ ਬਹੁਤ ਆਉਂਦੇ ਹੈ। ਤੇ ਵੈਸੇ ਉਦਾਂ ਜੇ ਤੁਹਾਨੂੰ ਮੈਂ ਵੈਸੇ ਸ਼ੇਅਰ ਕਰਾਂ, NHM ਦੇ ਥਰੂ ਇੱਕ ਇਹ ਪੋਸਟ ਨਿਕਲੀ ਹੈ ਹੁਣ, ਉਹਨਾਂ ਦੀ ਇੰਟਰਵਿਊ 25 ਤਰੀਕ ਨੂੰ ਹੋ ਚੁੱਕੀ ਹੈ।
ਸਰ, ਮੈਂ ਘੱਟ ਪੁੱਛ ਰਿਹਾ, ਡਾਕਟਰ ਕਿਹੜੇ ਕਿਹੜੇ ਘੱਟ ਹੈ?
ਜਨਰਲ ਸਰਜਨ ਠੀਕ ਹੈ, ਇੱਕ ਚਲੋ ENT surgeon, ਸਭ ਨਾਲੋਂ ਪਹਿਲੀ ਗੱਲ ਤੁਹਾਡੀ ਪੀਡੀਆਟ੍ਰਿਕ ਸਰਜਨ, ਪੀਡੀਆਟ੍ਰਿਕ, ਸੌਰੀ, ਬੱਚਿਆਂ ਦੇ ਮਾਹਰ ਡਾਕਟਰ।
ਜੀ। ਬੱਚਿਆਂ ਦੇ ਮਾਹਰ।
ਉਹ ਬਹੁਤ ਜ਼ਰੂਰੀ ਹੈ ਕਿਉਂਕਿ ਬੱਚਿਆਂ ਦੇ ਤਾਂ ਫਿਰ ਇਸ ਟਾਈਮ ਸੀਜ਼ਨ ਵੀ ਉਦਾਂ ਦਾ ਹੈ, ਬੱਚਿਆਂ ਦਾ ਮਾਹਰ ਸਾਡੇ ਕੋਲ ਬਹੁਤ ਜ਼ਰੂਰੀ ਹੈ। ਉਹਦੇ ਬਾਰੇ ਅਸੀਂ ਲਿਖ ਕੇ ਮਾਨਯੋਗ ਸਿਵਲ ਸਰਜਨ ਸਾਹਿਬ ਨੂੰ ਚਿੱਠੀ ਕੱਲ੍ਹ ਦੀ ਭੇਜ ਚੁੱਕੇ ਹਾਂ ਸਰ।
ਤੇ ਸਰ, ਨਵੇਂ ਹਸਪਤਾਲ ਦੀ ਹੋਰ ਗੱਲ ਕਰਾਂਗੇ, ਜਿਹੜਾ ਨਵਾਂ ਹਸਪਤਾਲ ਬਣਿਆ ਹੈ।
ਹਾਂਜੀ ਸਰ।
ਉੱਥੇ ਕਿੰਨਾ ਸਟਾਫ ਹੈ?
ਉੱਥੇ ਵੀ ਸਰ ਸਾਡੇ ਕੋਲ ਸਟਾਫ ਦੀ ਤਾਂ ਉੱਥੇ ਸਟਾਫ ਦੀ ਰਿਕੁਆਇਰਮੈਂਟ ਉੱਥੇ ਦੀ ਵੀ ਆ ਚੁੱਕੀ ਹੈ, ਉਹ ਵੀ ਪਾ ਚੁੱਕੇ ਹਾਂ। ਸਾਨੂੰ ਉੱਥੇ ਚਾਰ ਸਟਾਫ ਨਰਸਾਂ ਚਾਹੀਦੀਆਂ, ਚਾਰ ਵਾਰਡ ਅਟੈਂਡੈਂਟ ਚਾਹੀਦੇ ਮਿਨੀਮਮ, ਘੱਟ ਤੋਂ ਘੱਟ। ਉਸ ਤੋਂ ਬਾਅਦ ਸਾਨੂੰ ਮਤਲਬ ਸਵੀਪਰ ਵੀ ਉੱਥੇ ਅਲੱਗ ਚਾਹੀਦੇ ਆ, ਮਤਲਬ ਇਹ ਉਹ ਅਲੱਗ ਐਂਟੀਟੀ ਹੈ, ਮਤਲਬ ਉੱਥੇ 30 ਬੈਡਡ ਇੱਕ ਅਲੱਗ ਹਸਪੀਟਲ ਟਾਈਪ ਦਾ ਹੈ।
ਜੇਕਰ ਆਪਾਂ ਘੁੰਮ ਕੇ ਪੂਰੀ ਗੱਲ ਕਰੀਏ ਕਿ ਡਾਕਟਰਾਂ ਦੀ ਵੀ ਕਮੀ ਆ ਹਸਪਤਾਲ ਦੇ ਵਿੱਚ, ਸਟਾਫ ਦੀ ਵੀ ਕਮੀ ਆ, ਫੋਰਥ ਕਲਾਸ ਦੀ ਵੀ ਕਮੀ ਆ। ਬਿਲਕੁਲ ਕਹਿਣਾ ਚਾਹੋਗੇ?
ਹਾਂਜੀ ਸਰ, ਥੋੜ੍ਹੀ ਜਿਹੀ ਤਾਂ ਇਹ ਬਹੁਤ ਮਹਿਸੂਸ ਕਰਦੇ ਹਾਂ ਅਸੀਂ ਸਰ। Thank you, thank you.
ਬਹੁਤ ਬਹੁਤ ਸ਼ੁਕਰੀਆ ਜੀ। ਤੋ ਇਹ ਸੀ ਡਾਕਟਰ ਰਜਨੀਸ਼ ਜੀ, ਜਿਹੜੇ ਅੱਖਾਂ ਦੇ ਮਾਹਰ ਨੇ। ਉਹ ਡਾਕਟਰ ਸੰਜੀਵ ਦੀ ਜਿਹੜਾ ਇਹਨਾਂ ਨੂੰ ਚਾਰਜ ਸੌਂਪਿਆ ਗਿਆ SMO ਦਾ, ਇਸ ਵਕਤ ਮੌਕੇ ਦੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ। ਸਿਵਲ ਹਸਪਤਾਲ ਦਾ ਅਸੀਂ ਵੀ ਦੌਰਾ ਕੀਤਾ ਆ, ਡਾਕਟਰਾਂ ਦੀ ਕਮੀ ਆ, ਬੱਚਿਆਂ ਦਾ ਡਾਕਟਰ, ਡਾਕਟਰ ਸੰਜੀਵ ਸੀ, ਉਹ ਇੱਥੋਂ ਚਲੇ ਜਾ ਚੁੱਕੇ ਨੇ। ਡਾਕਟਰ ਬੱਚਿਆਂ ਦੇ ਵੀ ਹੈ ਨਹੀਂ ਇੱਥੇ, ਹੋਰ ਵੀ ਕਈ ਸਰਜਨ ਡਾਕਟਰ ਹੈ ਨਹੀਂ ਤੇ ਸਟਾਫ ਦੀ ਵੀ ਕਮੀ ਹੈ ਇੱਥੇ, ਸਟਾਫ ਨਰਸ ਦੀ ਵੀ ਬਹੁਤ ਜ਼ਿਆਦਾ ਕਮੀ ਆ। ਉਹ ਸਭ ਨਾਲੋਂ ਵੱਡੀ ਗੱਲ ਜਿਹੜੀ ਇੱਥੇ ਜਿਹੜੀ ਦਵਾਈ ਖਾਂਦੇ ਆ, ਦਵਾਈ ਆ ਖਾ ਕੇ ਸਾਰਾ ਦਿਨ ਇੱਥੇ ਫਿਰਦੇ ਰਹਿੰਦੇ ਆ, ਸਿਕਿਉਰਿਟੀ ਦੀ ਵੀ ਇੱਥੇ ਕਮੀ ਆ। ਬਹੁਤ ਸਾਰੀਆਂ ਕਮੀਆਂ ਸਿਵਲ ਹਸਪਤਾਲ 'ਚ ਆ, ਜਿਵੇਂ ਇਹਨਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਲਿਖ ਕੇ ਦੇ ਚੁੱਕੇ ਨੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।